ਕੇਂਦਰ ਸਰਕਾਰ ਨੇ ਧੱਕੇ ਵਾਲੀ ਪੰਜਾਬ ਦੇ ਨਾਲ ਹੱਦ ਹੀ ਕਰ ਦਿੱਤੀ ਹੈ। ਪੰਜਾਬੀਓ, ਇੰਨਾ ਧੱਕਾ, ਇੰਨਾ ਧੱਕਾ ਕਿਵੇਂ ਸਹਿ ਰਹੇ ਹੋ ਤੁਸੀਂ, ਇਹ ਗੱਲ ਸਮਝੋਂ ਬਾਹਰ ਹੈ। ਆਖਰਕਾਰ ਪੰਜਾਬ ਅਜਿਹਾ ਧੱਕਾ ਤੇ ਕੇਂਦਰ ਦੀ ਧੌਂਸ ਕਦੋਂ ਤੱਕ ਸਹਿੰਦਾ ਰਹੇਗਾ, ਇਹ ਵੱਡਾ ਸਵਾਲ ਕਿਉਂ ਖੜਾ ਹੋਇਆ ਹੈ? ਦਰਅਸਲ ਪੰਜਾਬ ਤੇ ਹਰਿਆਣੇ ਦੇ ਵਿੱਚ ਪਾਣੀ ਦੀ ਵੰਡ ਦਾ ਮਸਲਾ ਚੱਲ ਰਿਹਾ। ਹਰਿਆਣਾ ਧੱਕੇ ਤੇ ਧੌਂਸ ਦੇ ਨਾਲ ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕਰ ਰਿਹਾ। ਪੰਜਾਬ ਕਹਿੰਦਾ ਸਾਡੇ ਕੋਲ ਇੱਕ ਬੂੰਦ ਨਹੀਂ। ਕੇਂਦਰ ਸਰਕਾਰ ਖੁੱਲ੍ਹੇਆਮ ਨੰਗੇ ਚਿੱਟੇ ਤੌਰ ਦੇ ਉੱਤੇ ਹਰਿਆਣੇ ਦੇ ਨਾਲ ਖੜ ਗਈ ਹੈ। ਹਰਿਆਣੇ ਨਾਲ ਖੜੀ ਨਹੀਂ, ਪੰਜਾਬ ਦੇ ਨਾਲ ਧੱਕਾ ਵੀ ਕਰ ਰਹੀ ਹੈ। ਦਰਅਸਲ ਪੰਜਾਬ ਕੈਡਰ ਦੇ ਡਾਇਰੈਕਟਰ ਨੂੰ, ਮੈਨੇਜਿੰਗ ਡਾਇਰੈਕਟਰ ਨੂੰ BBMB ਚੋਂ ਹਟਾ ਕੇ ਹਰਿਆਣੇ ਦਾ ਕੋਟੇ ਦਾ ਅਧਿਕਾਰੀ ਲਾਇਆ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਤੇ ਪੰਜਾਬ ਦਾ ਇੱਕੋ ਇੱਕ ਕੁਦਰਤੀ ਸੋਮਾ ਪਾਣੀ ਹੈ, ਪੰਜਾਬ ਦੀ ਰੂਹ, ਪੰਜਾਬ ਦਾ ਸਾਰਾ ਦਾਰੋਮਦਾਰ, ਕਿਉਂਕਿ ਪੰਜਾਬ ਦਾ ਨਾਂ ਹੀ ਪੰਜ ਦਰਿਆਵਾਂ ਦਾ, ਪੰਜ ਪਾਣੀਆਂ ਦੇ ਨਾਂ ਤੇ ਹੈ। ਤੇ ਉਸੇ ਪਾਣੀ ਦੇ ਉੱਤੇ ਡਾਕਾ ਵੱਜ ਰਿਹਾ। ਡਾਕਾ ਹੀ ਨਹੀਂ ਵੱਜ ਰਿਹਾ, ਡਾਂਗ ਦੇ ਜ਼ੋਰ ਦੇ ਉੱਤੇ, ਡਾਂਗ ਦੇ ਜ਼ੋਰ ਦੇ ਨਾਲ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਰਲ ਕੇ, ਤੇ ਕਹਿ ਲਈਏ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ BJP ਰਲ ਕੇ ਪੰਜਾਬ ਨੂੰ ਕੁੱਟਣ ਤੇ ਲੁੱਟਣ ਦੀ ਤਿਆਰੀ ਕਰ ਰਹੇ ਨੇ। ਖਬਰ ਛੋਟੀ ਹੈ ਜੇ ਇਹਨੂੰ ਛੋਟੇ ਕੈਨਵਸ ਤੇ ਦੇਖੀਏ, ਜੇ ਇਹਦੇ ਅਰਥ ਦੇਖੀਏ ਬਹੁਤ ਵੱਡੇ ਨੇ। ਕੱਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਧੱਕੇ ਨਾਲ BBMB ਨੇ ਵੋਟਾਂ ਦੇ ਰਾਹੀਂ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪਾਣੀ ਜਿਹੜਾ ਉਹ ਹਰਿਆਣੇ ਨੂੰ ਇਮੀਡੀਏਟਲੀ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਉਹ ਦਿੱਤਾ ਜਾਵੇ। ਪੰਜਾਬ ਦੇ ਵਿੱਤ ਮੰਤਰੀ ਨੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅਸੀਂ ਪਾਣੀ ਰੋਕਾਂਗੇ, ਅਸੀਂ ਪਾਣੀ ਨਹੀਂ ਜਾਣ ਦਿੰਦੇ। ਉਹ ਇੱਕ ਅਲੱਗਾ ਗੱਲ ਹੈ, ਪਰ ਹੁਣ ਵਾਲੀ ਖਬਰ ਕੀ ਹੈ? ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਵੱਡਾ ਧੱਕਾ ਕਰਦਿਆਂ ਹੋਇਆਂ ਜਿਹੜਾ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਹੈ, ਜਿਹਨੂੰ BBMB ਵੀ ਕਿਹਾ ਜਾਂਦਾ ਹੈ, ਉਹਦੇ ਡੈਮ ਦੇ director water regulation engineer Akashdeep Singh ਨੂੰ ਹਟਾ ਦਿੱਤਾ। ਉੱਥੇ ਹੀ ਪੰਜਾਬ ਕੋਟੇ ਤੋਂ ਜਿਹੜਾ ਇਹ BBMB ਦੇ ਵਿੱਚ ਤੈਨਾਤ ਸੀ, ਉਹਨਾਂ ਦੀ ਜਗ੍ਹਾ ਤੇ ਇੰਜੀਨੀਅਰ ਸੰਜੀਵ ਕੁਮਾਰ ਨੂੰ ਡਾਇਰੈਕਟਰ ਰੈਗੂਲੇਸ਼ਨ ਲਗਾਇਆ ਗਿਆ। ਸੰਜੀਵ ਹਰਿਆਣਾ ਦੇ ਕੋਟੇ ਦੇ ਵਿੱਚੋਂ ਬੋਰਡ ਦੇ ਵਿੱਚ ਨਿਯੁਕਤ ਨੇ। ਸੰਜੀਵ ਇਸ ਮਾਮਲੇ ਦੇ ਵਿੱਚ ਪਹਿਲਾਂ ਡੈਮ ਸੇਫਟੀ ਦੇ ਡਾਇਰੈਕਟਰ ਰਹੇ ਨੇ, ਉਹਨਾਂ ਦੀ ਜਗ੍ਹਾ ਦੇ ਉੱਤੇ ਹੁਣ ਡੈਮ ਸੇਫਟੀ ਦੇ ਡਾਇਰੈਕਟਰ ਦੇ ਉੱਤੇ ਆਕਾਸ਼ਦੀਪ ਨੂੰ ਨਿਯੁਕਤ ਕਰ ਦਿੱਤਾ ਗਿਆ। ਹੁਣ ਇਹ ਵੱਡੀ ਗੇਮ ਹੈ ਜਿਹੜਾ ਵਾਟਰ ਰੈਗੂਲੇਸ਼ਨ ਹੈ, ਕਿਉਂਕਿ ਕੱਲ ਪੰਜਾਬ ਨੇ ਵਾਟਰ BBMB ਦੀ ਮੈਨੇਜਮੈਂਟ ਜਿਹੜੀ ਪਾਣੀ ਛੱਡਦੀ ਹੈ, ਉਹਨੇ ਇਹ ਗੱਲ ਕਹੀ ਸੀ ਕਿ ਪੰਜਾਬ ਜਿੰਨਾ ਸਮਾਂ ਨਹੀਂ ਕਹਿੰਦਾ, ਕਿਉਂਕਿ ਪੰਜਾਬ ਦੇ ਵਿੱਚੋਂ ਪਾਣੀ ਲੰਘਣਾ, ਪੰਜਾਬ ਇਸ ਨੂੰ ਲਿਖ ਕੇ ਨਹੀਂ ਦਿੰਦਾ ਤਾਂ ਅਸੀਂ ਪਾਣੀ ਨਹੀਂ ਛੱਡਾਂਗੇ। ਉਦੋਂ ਕਿਹਾ ਗਿਆ ਕਿ ਅਸੀਂ ਨਿਯਮਾਂ ਨੂੰ ਵੀ ਬਾਈਪਾਸ ਕਰ ਦਿੰਦੇ ਹਾਂ, ਕਿਉਂਕਿ ਪੰਜਾਬ ਦੀ ਸਹਿਮਤੀ ਜ਼ਰੂਰੀ ਹੈ। ਜਦੋਂ ਪਾਣੀ ਨੇ ਲੰਘ ਕੇ ਜਾਣਾ ਤਾਂ ਪੰਜਾਬ ਕਹੂਗਾ ਹਾਂ ਤਾਂ ਪਾਣੀ ਲੰਘੂ, ਜੇ ਪੰਜਾਬ ਕਹੂਗਾ ਨਹੀਂ। ਤਾਂ ਕੇਂਦਰ ਸਰਕਾਰ ਨੇ ਇਸ ਦਾ ਤੋੜ ਲੱਭਿਆ ਕਿ ਉਹ ਉਹਨਾਂ ਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ, ਐਮਰਜੈਂਸੀ ਹਾਲਾਤ ਕੀ ਨੇ? ਹਰਿਆਣੇ ਕੋਲੇ ਜਮਨਾ ਦਾ ਪਾਣੀ ਵੀ ਹੈ, ਹਰਿਆਣਾ ਹਥਨੀਕੁੰਡ ਡੈਮ ਤੋਂ ਹਜ਼ਾਰਾਂ ਲੀਟਰ ਕਿਊਸਿਕ ਪਾਣੀ ਜਿਹੜਾ ਹੈ ਉਹ ਰੋਜ਼ ਕੱਢ ਰਿਹਾ ਹੈ। ਪੰਜਾਬ ਨੂੰ ਜਮਨਾ ਚੋਂ ਇੱਕ ਬੂੰਦ ਤੱਕ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਇਸ ਜੇ ਰਿਪੇਰੀਅਨ ਐਕਟ ਜਿਹੜੇ ਦੀ ਗੱਲ ਕਰਦੇ ਨੇ, ਉਸ ਹਿਸਾਬ ਨਾਲ ਤਾਂ ਪੰਜਾਬ ਨੂੰ ਜਮਨਾ ਚੋਂ ਪਾਣੀ ਮਿਲਣਾ ਚਾਹੀਦਾ ਹੈ, ਉਹ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਸਭ ਕਾਸੇ ਦੇ ਵਿੱਚ ਹਰਿਆਣਾ ਦੇ ਨਾਲ ਖੜ ਕੇ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਨਾਲ ਗੁੰਡਾਗਰਦੀ ਤੇ ਉਤਰ ਆਈ ਹੈ। ਹੁਣ ਇਹ ਗੁੰਡਾਗਰਦੀ ਪੰਜਾਬੀਆਂ ਨੇ ਕਦੋਂ ਤੱਕ ਸਹਿਣੀ ਹੈ, ਇਹ ਪੰਜਾਬੀਆਂ ਤੇ ਡਿਪੈਂਡ ਕਰਦਾ ਹੈ ਤੇ ਉਹਨਾਂ ਦੀ ਸਿਆਸੀ ਸੂਝ-ਬੂਝ ਤੇ ਉਹਨਾਂ ਦੀ ਸਿਆਸੀ ਲੀਡਰਾਂ ਦੀ, ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਦੀ ਸੂਝ-ਬੂਝ ਤੇ ਨਿਰਭਰ ਕਰਦਾ ਕਿ ਉਹਨਾਂ ਨੇ ਡਾਂਗ ਦੇ ਜ਼ੋਰ ਦੇ ਨਾਲ ਗੋਡੇ ਟੇਕਣੇ ਨੇ, ਇਹ ਗੁੰਡਾਗਰਦੀ ਸਹਿਣੀ ਆ, ਬਾਂਹ ਮਰੋੜਨ ਵਾਲੀ ਗੁੰਡਾਗਰਦੀ ਨੂੰ ਸਹਿਣਾ। ਅੱਜ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ, ਉਹ ਜ਼ਿਲ੍ਹਾ ਤੇ ਤਹਿਸੀਲਾਂ ਦੇ ਉੱਤੇ ਪ੍ਰੋਟੈਸਟ ਕਰਨਗੇ। ਹਾਲਾਂਕਿ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਧਰਨਿਆਂ ਦੇ ਨਾਲ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ। ਇਸ ਗੱਲ ਨੂੰ ਅਲੱਗਾ ਛੱਡ ਦਿੰਨੇ ਆ। ਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀਡੀਓ ਤੇ ਚਿੱਠੀਆਂ ਲਿਖਣ ਦੇ ਨਾਲ ਨਾਲ ਇਹ ਨਹੀਂ ਸੀ ਕਰਨਾ ਚਾਹੀਦਾ ਕਿ ਉਹ ਸਰਵ ਪਾਰਟੀ ਮੀਟਿੰਗ ਸੱਦਦੇ, ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਦੇ, ਜਿਹਦੇ ਵਿੱਚ ਇਸ ਬਾਰੇ ਕਾਰਵਾਈ ਹੁੰਦੀ ਤੇ ਇਹਦੇ ਠੋਸ ਕਦਮਾਂ ਵੱਲ ਅੱਗੇ ਵਧਿਆ ਜਾਂਦਾ? ਕਿਉਂਕਿ ਹਾਲੇ ਤੱਕ ਇਹ ਸਪਸ਼ਟ ਹੀ ਨਹੀਂ ਕਿ ਪਾਣੀ ਨੂੰ ਰੋਕਿਆ ਕਿਵੇਂ ਜਾਏਗਾ। ਕੀ ਅਸੀਂ ਨਰਵਾਣਾ ਤੇ ਭਾਖੜਾ ਮੇਨ ਬ੍ਰਾਂਚ ਨੂੰ ਬੰਦ ਕਰ ਦਾਂਗੇ, ਉਹਦੇ ਵਿੱਚ ਮਿੱਟੀ ਪਾ ਦਾਂਗੇ? ਇਦਾਂ ਤਾਂ ਨਹੀਂ ਹੋ ਸਕਦਾ। ਕੀ ਕੀਤਾ ਜਾਵੇਗਾ? ਇਹ ਇੱਕ ਹੁਣ ਵੱਡੀ ਜਿਹੜਾ ਚਿੰਤਾ ਦਾ ਵਿਸ਼ਾ ਹੈ। ਫਿਲਹਾਲ ਜਿਹੜੇ ਆਰਡਰ ਨੇ ਬੜੇ ਹੈਰਾਨੀਜਨਕ ਨੇ ਤੇ ਸ਼ਰੇਆਮ ਦਰਸਾਉਂਦੇ ਨੇ ਕਿ ਪੰਜਾਬ ਜੋ ਮਰਜ਼ੀ ਕਰ ਲੇ, ਅਸੀਂ ਤਾਂ ਐਵੇਂ ਹੀ ਕਰਾਂਗੇ, ਐਵੇਂ ਡਾਂਗ ਦੇ ਜ਼ੋਰ ਤੇ ਪਾਣੀ ਲੈ ਕੇ ਜਾਵਾਂਗੇ, ਸਾਡੇ ਹੱਥ 'ਚ ਸੱਤਾ ਹੈ, ਅਸੀਂ ਇਸ ਸੱਤਾ ਦੀ ਦੁਰਵਰਤੋਂ ਕਰਾਂਗੇ। ਰਿਪੇਰੀਅਨ ਐਕਟ ਦੇ ਹਿਸਾਬ ਦੇ ਨਾਲ ਵੀ, ਰਿਪੇਰੀਅਨ ਲਾ ਦੇ ਹਿਸਾਬ ਦੇ ਨਾਲ ਵੀ ਹਰਿਆਣਾ ਪਾਣੀ ਦਾ ਇੱਕ ਬੂੰਦ ਦਾ ਹੱਕਦਾਰ ਨਹੀਂ, ਰਾਜਸਥਾਨ ਤਾਂ ਜਮਾ ਹੀ ਨਹੀਂ ਹੈਗਾ ਕਿ ਉਹਨੂੰ ਇੱਕ ਬੂੰਦ ਪਾਣੀ ਦੀ ਦਿੱਤੀ ਜਾ ਸਕੇ। ਮੈਂ ਤਾਂ ਕਹਿੰਦਾ ਕਿ ਰਾਜਸਥਾਨ ਦਾ ਪਾਣੀ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈ। ਕੋਈ ਮਨੁੱਖੀ ਅਧਿਕਾਰ, ਮਨੁੱਖਤਾ ਦੀਆਂ ਭਾਵਨਾਵਾਂ ਆਪਣੀ ਥਾਂ ਤੇ ਖੇਡਣਗੀਆਂ। ਜੇਕਰ ਤੁਸੀਂ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੈ ਤਾਂ ਹਰਿਆਣੇ ਰਾਜਸਥਾਨ ਦਾ ਪਾਣੀ ਤੁਰੰਤ ਬੰਦ ਕੀਤਾ ਜਾਵੇ। ਰਾਜਸਥਾਨ ਜੇਕਰ ਪਾਣੀ ਲੈਣਾ ਚਾਹੁੰਦਾ ਤਾਂ ਪੰਜਾਬ ਨੂੰ ਪੈਸੇ ਦੇਵੇ ਤੇ ਪਾਣੀ ਲੈ ਲਵੇ, ਨਹੀਂ ਤਾਂ ਇਹ ਪਾਣੀ ਜਿਵੇਂ ਸਤਲੁਜ ਦਾ ਕੁਦਰਤੀ ਵਹਾਅ ਹੈ, ਜਿਸ ਵਹਾਅ 'ਚ ਉਹਨੇ ਅੱਗੇ ਵਧਣਾ ਹੈ, ਉਵੇਂ ਹੀ ਉਸ ਪਾਸੇ ਨੂੰ ਜਾਣਾ ਚਾਹੀਦਾ ਹੈ। ਕੱਲ੍ਹ ਅਭੈ ਚੌਟਾਲਾ ਦਾ ਬਿਆਨ ਸੀ ਕਿ ਅਸੀਂ ਦਿੱਲੀ ਜਾਣਾ ਬੰਦ ਕਰ ਦਾਂਗੇ। ਉਹ ਤਾਂ ਸਮਾਂ ਦੱਸੂਗਾ ਕਿ ਤੁਸੀਂ ਦਿੱਲੀ ਜਾਣਾ ਬੰਦ ਕਰਦੇ ਹੋ ਕਿ ਨਹੀਂ ਕਰਦੇ ਇਹ, ਤੇ ਉਸ ਤੋਂ ਬਾਅਦ ਹਾਲਾਤ ਕੀ ਪੈਦਾ ਹੁੰਦੇ ਨੇ। ਪੰਜਾਬ ਨੂੰ ਇੱਕ ਹੋਰ ਨਵੀਂ ਅੱਗ ਦੀ ਭੱਠੀ ਦੇ ਵਿੱਚ ਝੁਲਸਾਉਣ ਦੀ, ਸੁੱਟਣ ਦੀ ਕੋਸ਼ਿਸ਼ ਹੈ ਜਿਹੜੀ ਉਹ ਨਰਿੰਦਰ ਮੋਦੀ ਦੀ ਸਰਕਾਰ ਕਰ ਰਹੀ ਹੈ। ਪਹਿਲਗਾਮ ਤੇ ਬੁਰੀ ਕਸੂਤੀ ਫਸੀ ਹੈ, ਉਹਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਇੰਟੈਲੀਜੈਂਸ ਫੇਲ ਕਿਉਂ ਹੋਈ, ਅਮਿਤ ਸ਼ਾਹ ਫੇਲ ਕਿਉਂ ਹੋਏ, ਤੇ ਅਜਿਹੇ ਮੁੱਦਿਆਂ ਨੂੰ ਉਭਾਰ ਕੇ ਪੰਜਾਬ ਦੇ ਵਿੱਚ ਨਵਾਂ ਟਕਰਾਅ ਹੈ। ਸ਼ਾਇਦ ਪੰਜਾਬ ਸਰਕਾਰ, ਅਮਨ ਅਰੋੜਾ ਚਿੱਠੀ ਤਾਂ ਲਿਖ ਰਹੇ ਨੇ ਸੁਨੀਲ ਜਾਖੜ ਨੂੰ ਕਿ ਤੁਸੀਂ ਪੰਜਾਬ ਦੇ ਨਾਲ ਖੜੋਗੇ, ਪਰ ਇਹਦੇ ਉੱਤੇ ਪੰਜਾਬ ਸਰਕਾਰ ਫਿਲਹਾਲ ਕੋਈ ਠੋਸ ਕਦਮ ਚੁੱਕਦੀ ਹੋਈ ਵਿਖਾਈ ਨਹੀਂ ਦੇ ਰਹੀ ਕਿ ਸਿਆਸੀ ਕੰਸੈਂਸਸ ਜਿਹੜਾ ਉਹ ਬਣਾ ਸਕੀ ਹੋਵੇ। ਫਿਲਹਾਲ ਉਹਨਾਂ ਨੇ ਡਾਇਰੈਕਟਰ ਬਦਲਿਆ, ਮੈਨੇਜਮੈਂਟ ਦੇ ਉੱਤੇ ਤਾਂ ਪਹਿਲਾਂ ਹੀ ਕਬਜ਼ਾ ਕਰ ਚੁੱਕੇ ਨੇ। ਉਦੋਂ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਮੂੰਹ 'ਚ ਘੁੰਗਣੀਆਂ ਪਾ ਕੇ ਸੁੱਤੀਆਂ ਰਹੀਆਂ। ਕੁੱਲ ਮਿਲਾ ਕੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ। ਇਹ ਹੁਣ ਪੰਜਾਬੀਆਂ ਨੇ ਜਿਹੜਾ ਆ ਉਹ ਇਸ ਦਾ ਫੈਸਲਾ ਕਰਨਾ ਕਿ ਉਹਨਾਂ ਨੇ ਧੱਕੇ ਦੇ ਖਿਲਾਫ ਖੜਨਾ ਜਾਂ ਧੱਕੇ ਦੇ ਅੱਗੇ ਗੋਡੇ ਟੇਕਣੇ ਨੇ।